ਹੋਰ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਘਰ ਪਰਿਵਾਰ ਕਿੱਦਾਂ, ਸੈੱਟ ਆ? ਤੁਸੀਂ ਸੋਚਦੇ ਹੋਵੋਗੇ ਸਵੇਰੇ ਸਵੇਰੇ ਕਿੱਧਰ ਨੂੰ ਚੱਲ ਪਏ, ਮੂੰਹ ਨਹੀਂ ਦਿਖਦਾ ਹਨੇਰੇ ਦੇ ਵਿੱਚ, ਨਹੀਂ ਦਿਖਦਾ ਨਹੀਂ। ਤੇ ਆਪਾਂ ਚੱਲੇ ਆ ਹੁਣ ਉੱਥੇ ਹੀ ਬਾਜੀ ਤੇ। ਤੇ ਕਬੂਤਰ ਆਪਣਾ ਨਹੀਂ ਟਾਂਗੀ ਚੜ੍ਹਿਆ, ਬੈਠਾ ਹੀ ਨਹੀਂ ਕਬੂਤਰ ਆਪਣਾ। ਕਬੂਤਰੀ ਵੀ ਨਹੀਂ ਟਾਂਗੀ ਚੜ੍ਹੀ ਗੀ, ਨਾ ਬੈਠੀ ਗੀ, ਇਹ ਵੀ ਡਿੱਗ ਪਈ। ਤੇ ਬਾਈ ਨੇ ਵੇਚ ਲਈ ਕਾਕੇ ਨੇ, ਉਹਨੇ ਲਿਆਂਦੀ ਲੱਭ ਕੇ। ਲਓ ਬਈ ਜਾਂਦੇ ਪਏ ਆ ਤੇ ਬਾਜ਼ੀਆਂ ਵੀ ਚਾਰ ਲੈ ਕੇ ਚੱਲੇ ਆ, ਉੱਥੇ ਜਾ ਕੇ ਛੱਡਾਂਗੇ। ਤੇ ਪਤਾ ਵੀ ਕਬੂਤਰ ਉੱਡਦਾ ਉੱਡਦਾ, ਅੱਖਾਂ ਵੀ ਯਾਰ ਸੁੱਜੀਆਂ ਪਈਆਂ, ਰਾਤ ਵੀ ਨੀਂਦ ਨਹੀਂ ਆਈ ਚੱਜ ਨਾਲ। ਤੇ ਸਵੇਰੇ ਨਹਾ ਕੇ 4 ਵਜੇ ਪੈ ਗਏ ਸੀਗੇ। ਤੁਸੀਂ ਵੇਖੋਗੇ ਲੀੜੇ ਵੀ ਤੁਹਾਡੇ ਕੋਲੇ ਉਹੀ ਆ, ਲੀੜੇ ਧੋ ਕੇ ਸੁੱਕਣੇ ਪਾਤੇ ਸੀਗੇ ਮਸ਼ੀਨ 'ਚ, ਸੁਕਾ ਦੇ ਕੇ ਧੋ ਕੇ ਲੀੜੇ ਨਵੇਂ ਵਾਸ਼ ਕਰਕੇ ਪਾ ਕੇ ਆਏ ਆ। ਲਓ ਬਈ ਆ ਗਏ ਆਪਾਂ ਦੂਸਰ ਤੇ, ਕਬੂਤਰੀ ਲਿਆਂਦੀ ਆ ਤੇ ਕਬੂਤਰ ਆਈ ਜਾਂਦੇ ਆ, ਵੇਖੋ ਬੰਦੇ ਵੀ ਆਈ ਜਾਂਦੇ ਆ। 40 ਕੁ ਕਬੂਤਰ ਹੋਣਗੇ ਮੇਰੇ ਹਿਸਾਬ ਨਾਲ, 38 ਜਾਂ 40, 37 ਦੇ ਰਾਤ ਮੋਹਰਾਂ ਲੱਗ ਗਈਆਂ ਸੀ। ਇੱਕ ਸਵੇਰੇ ਆਪਾਂ ਦਿੱਤਾ ਫੜ ਕੇ ਬੰਦਿਆਂ ਨੂੰ 38, ਤੇ ਦੋ ਕੁ ਬੰਦੇ ਹੋਰ ਫੜੀ ਜਾਂਦੇ ਆ, ਜੇ ਫੜੇ ਗਏ ਤਾਂ ਉਹਨਾਂ ਦੇ ਹੋਰ ਲੱਗ ਜਾਣੀਆਂ। ਤੇ ਵੇਖੋ ਬਈ, ਬਸ ਹੋਰ 20 ਮਿੰਟਾਂ ਨੂੰ ਕਬੂਤਰ ਛੁੱਟ ਜਾਣੇ ਆ। ਕਰਦੇ ਆ ਅੱਗੇ ਤੁਹਾਡੇ ਨਾਲ ਸ਼ੇਅਰ ਬਈ।
ਹੋਰ ਲੈ ਕੇ ਗਿਆ, ਹੋਰ ਲੈ ਗਿਆ। ਲਿਆਓ ਬਾਈ।
ਲਓ ਵੀ ਵੱਜਣ ਲੱਗੀ ਗਿਣਤੀ ਕਬੂਤਰਾਂ ਦੀ ਤੇ ਦਿਖਾਉਣੇ ਆ ਤੁਹਾਨੂੰ।
ਲਿਆ ਕਾਲੇ, ਲਿਆ ਬਾਈ।
ਹੈਗੀ ਆ ਵੀਰੇ, ਹੈਗੀ ਆ।
ਮਣੀ ਚੀਮਾ, ਮਣੀ ਚੀਮਾ।
ਹਾਂ, ਕਾਲੀ ਚੀਨੀ।
ਲਾਲੀ ਬਾਂਦਰ ਡੋੜ।
ਹਾਂਜੀ।
ਹੈਗਾ ਬਾਈ।
ਬੰਦਾ ਹੈਗਾ, ਬੰਦਾ ਦੱਸ ਦਿਆ ਕਰੋ ਵੀ ਹੈਗਾ
ਗੁਰਮੀਤ ਬੁਰਜ ਗਿੱਲ ਕਲਾਲਾ।
ਹੈਗਾ ਵੀਰੇ, ਹੈਗਾ।
ਹੈਰੀ ਬਾਂਦਰ ਡੋੜ। ਹੈਗਾ ਜੀ। ਮੱਖਣ ਸੇਮਾ। ਜਗਤਾਰ ਘੰਡਾ ਬੰਨਾ। ਜਗਤਾਰ ਘੰਡਾ ਬੰਨਾ। ਜੈਲੀ ਰਤੋਵਾਲ। ਜੈਲੀ ਰਤੋਵਾਲ। ਹੈਗਾ ਬਾਈ। ਦੀਪੂ ਫੂਲ। ਬਿੰਦਰ ਕੋਰਿਆਣਾ। ਅਬੇ ਮੌੜ। ਕੁਲਵਿੰਦਰ ਚੀਮਾ। ਅਮਨਾ ਸਰਾਵਾਂ।
ਅਮਨਾ ਸਰਾਮਾ ਬਾਈ, ਅਰਸ ਸਰਾਮਾ ਕਿ ਅਮਨਾ ਸਰਾਮਾ? ਉਹ ਅਮਨਾ ਸਰਾਮਾ ਹੈਗਾ ਬਾਈ। ਨਿਰਮਲ ਬੀਬੀ ਵਾਲਾ
ਹੈਗੇ ਆ ਬਈ।
ਗੁਰਪ੍ਰੀਤ ਗੋਬਿੰਦਪੁਰਾ ਹੈਗਾ ਵੀਰੇ। ਬਬਲੂ ਪਦਾਸ, ਫੌਜੀ ਗੁਰੂਸਰ, ਪਿਰਤਾ ਗੁਰੂਸਰ, ਬੱਬੂ ਡਬਈ
ਹੈਗਾ ਬਾਈ।
ਸੰਦੀਪ ਬੱਲੋ ਗੋਗੀ ਫੂਲ,
ਹੈਗਾ ਬਾਈ। ਹਾਂਜੀ।
ਬੱਬੀ ਸੇਮਾ
ਹੈਗਾ ਬਾਈ।
ਰਵੀ ਜੀਤ ਰਾਏ ਸਰ।
ਇਹ ਕੱਟ ਦੇ ਬਈ, ਛੱਡਣਾ ਨਹੀਂ।
ਛੱਡਣਾ ਨਹੀਂ?
ਨਹੀਂ, ਨਹੀਂ ਛੱਡਣਾ।
ਬਿੱਲਾ ਬਰਕਤਪੁਰ ਦੀਪਾ ਅਲਕੜਾ
ਹੈਗਾ, ਹੈਗਾ ਵੀਰੇ, ਹੈਗਾ, ਹੈਗਾ। ਹੈਗਾ ਬਈ।
ਮੀਕਾ ਬੇਗਾ ਸਣੀ ਆਦਮਪੁਰ
ਹੈਗਾ ਵੀਰੇ।
ਹੈਗਾ, ਹੈਗਾ ਵੀਰੇ, ਆਦਮਵਾਲ।
ਮੋਹਣੀ ਕੈਲੋਂ ਮੰਗਾ ਬਗਰਾੜੀ ਸਰਪੰਚ ਮੰਡੇਰ ਮੰਨੂ ਕਸਬਾ ਹੈਲੋ।
ਹੈਗਾ, ਹੈਗਾ। ਹੈਗਾ ਬਈ। ਹੈਗਾ ਬਈ। ਹੈਗਾ ਜੀ।
ਅਮਰੀਕ ਕਸਬਾ
ਹੈਗਾ, ਹੈਗਾ, ਇਹ ਵੀ ਹੈਗਾ।
ਰਾਜੂ ਵਜੀਦ ਕੇ ਗਗਨਾ ਵਜੀਦ ਕੇ
ਹੈਗਾ ਬਈ। ਆਹੋ, ਅਸੀਂ ਤਾਂ
ਮੱਖਣ ਮੌੜ ਗੁਰਜੀਤ
ਹੈਗਾ ਬਈ।
ਮੰਡੀ ਆ।
ਗੁਰਜੀਤ ਸੈਦੋਕੇ
ਹੈਗਾ, ਹੈਗਾ।
ਦਵਿੰਦਰ ਫਰਾਂਸ ਗੁਰਬੀਰ ਦਿਉਣ ਗਗਨਾ ਮਹਾਰਾਜ
ਹੈਗਾ ਜੀ। ਉਹ ਵੀ ਹੈਗਾ ਜੀ।
ਹਾਂ, ਹੈਗਾ ਬਈ।
ਤੇ ਅਮਨਾ ਸਰਾਮਾ ਬਾਈ ਹੁਣ ਬੈਠਿਆ ਸੀ ਕਬੂਤਰ, ਉਹਦੇ ਹੁਣ ਮੋਹਰ ਲਾਈ ਆ। ਠੀਕ ਹੈ, ਇਹ ਕਬੂਤਰ ਇਹਨਾਂ ਚੋਂ ਇੱਕ ਕਬੂਤਰ ਨਹੀਂ ਆਇਆ।
ਉਹ ਗਗਨਾ।
ਗਗਨਾ ਵਜੀਦ ਕੇ।
ਲੋ ਵੀ ਕਬੂਤਰ ਦਿੱਤੇ ਆ ਸਾਰਿਆਂ ਨੇ ਦਿਖਾ ਤੇ ਲੱਗੇ ਆ ਸਮਾਨ ਦੇਣ ਹੁਣ ਸਾਰੇ, ਤੇ ਆਪਾਂ ਵੀ ਦੇ ਲਈਏ ਕਬੂਤਰੀ ਨੂੰ ਸਮਾਨ ਆਪਦੀ ਨੂੰ। ਤੇ ਬਾਈ ਲੱਗਾ ਪਿਆ ਕਾਕਾ, ਜਿਨ੍ਹਾਂ ਦੇ ਰੈਡੀ ਸੀ ਉਹਨਾਂ ਨੇ ਦੇ ਤੇ ਆ ਉੱਲੇ। ਚਲੋ ਵੀ। ਵੇਖੋ ਵੀ। ਲੋ ਵੀਰੇ, ਮਾਰਤੇ ਉੱਲੇ। ਆ ਆਉਂਦੀ ਕਬੂਤਰੀ ਆਪਣੀ। ਵੇਖੋ ਵੀ। ਕਬੂਤਰੀ ਆਪਣੀ ਵੀ ਹੋ ਗਈ ਆ ਉੱਚੀ ਤੇ ਚਲੋ ਕਰਦੇ ਆ ਤੁਹਾਡੇ ਨਾਲ ਸ਼ੇਅਰ। ਲਓ ਵੀ, ਦੋ ਕਬੂਤਰ ਛੱਡਣ ਲੱਗੇ ਆ, 40 ਮਿੰਟ ਦਿੱਤੇ ਸੀਗੇ।
ਗੱਲ ਸੀਗੀ ਵੀ ਤੜਕੇ ਫੜਿਆ ਮਾੜਾ ਜਿਹਾ।
ਅਰਸ ਸਰਾਮਾ ਕਿ ਅਮਨਾ ਸਰਾਮਾ? ਤੜਕੇ ਫੜਿਆ ਜੋ ਕਬੂਤਰ।
ਹਾਂ, ਤਾਂ ਪਾਣੀ।
ਮੈਂ ਚੈੱਕ ਕਰਨਾ ਬਈ
ਉਹਦਾ
ਐਵੇਂ ਪਾਣੀ ਪੂਣੀ ਵੱਧ ਦਿੱਤਾ ਕਰ ਗਿਆ ਹੋਰ ਕੋਈ ਗੱਲ।
ਤਾਂ ਲਿਆ ਛੱਡ ਲੈ ਇਹਦੇ।
ਹੈਲੋ, ਆਉਣੇ ਆ, ਆਉਣੇ ਇੱਥੇ ਆ ਅਸੀਂ।
2 ਮਿੰਟ ਵੱਧ ਮਿਲ ਗਿਆ ਬਹੁਤ।
ਐ ਕਿਹੜਾ ਚੱਲ।
ਉਹ ਫੇਰ ਕਿਹੜਾ ਟਾਈਮ ਲੱਗਦਾ।
ਵੀਰੇ, ਦੂਸਰੀ ਦੂ ਕਬੂਤਰੀ।
ਸਵੇਰੇ ਫੜੀ, ਅੱਜ ਉਹੀ ਹੈ ਨਾ ਬਈ?
ਤੜਕੋਂ ਫੜੀ ਸਵੇਰੇ।
ਸਵੇਰੇ ਫੜੀ ਹੈ ਨਾ?
ਹਾਂ।
ਬਸ ਠੀਕ ਹੈ। ਤੜਕੋਂ ਫੜੀ ਆ ਬਈ।
ਬਾਈ।
8 ਵਜੇ ਟਾਂਗੀ ਕਿ 8 ਤੋਂ ਪਹਿਲਾਂ ਬੈਠੀ ਹੈ ਨਾ, 7:45 ਵਜੇ ਨਾ।
ਹਾਂ।
ਉਹ ਕਬੂਤਰ ਆਪਾਂ ਫੜਿਆ ਸੀਗਾ ਸਵੇਰੇ।
ਜੰਗ ਲੇਟ ਆਇਆ ਓਏ।
ਦਬਰਾ ਦਾ ਸਰੰਜ ਦਾ ਗੱਡੀ 62 ਨੰਬਰ ਆ ਬਈ, 62 ਨੰਬਰ।
ਛੱਡ ਦੇ ਵੀਰੇ।
ਛੱਡ ਦੋ ਵੀਰੇ, ਛੱਡ ਦੋ।
ਪਾਸੇ ਹੋ ਮਾੜਾ ਜਿਹਾ ਮਿੱਤਰੋ।
ਐਂ ਫੜ, ਇੱਧਰ ਆ ਬਾਈ, ਉਰੇ ਇੱਧਰ ਐਂ। ਦਾਈ ਵੀਰੇ, ਛੱਡੀ ਛੱਡੀ।
ਓਏ ਚਲੋ ਵੀ ਉੱਡ ਗਏ। ਲੈ ਬਈ, ਹੁਣ ਆਪਾਂ ਜਾਂਦੇ ਪਏ ਸੀਗੇ ਫੂਲੇ ਵਾਲੇ ਨੂੰ, ਇੱਥੇ ਨਾਲ ਹੀ ਆ ਢਵਾਲੀ ਤੋਂ 2-2.5 ਕਿਲੋਮੀਟਰ, ਤੇ ਕਹਿੰਦੇ 3-4 ਕਬੂਤਰ ਉੱਥੇ ਫਿਰਦੇ ਆ।
ਜਿਹੜਾ ਆਪਣਾ ਰਾਤ ਨੂੰ
ਜਿਹੜਾ ਆਪਣਾ ਰਾਤ ਕਬੂਤਰ ਟਾਂਗੀ ਨਹੀਂ ਚੜਿਆ, ਆਪਾਂ ਕਿਹਾ ਸ਼ਾਇਦ ਕਿਤੇ ਉੱਥੇ ਨਾ ਜਾ ਵੜਿਆ ਹੋਵੇ ਕਬੂਤਰ। ਰਾਤ ਇੱਥੋਂ ਜਾ ਵੜੇ ਯਾਰ, ਹਰੇ ਟੂਸੇ ਵਾਲਾ ਤੇ ਹਰੀ ਟੋਰੀ ਤੇ ਖੱਬੀ ਕੱਛ ਲਾਲ ਵਾਲਾ। ਤੇ ਆਪਾਂ ਕਿਹਾ ਜਾ ਕੇ ਵੇਖ ਆਈਏ, ਕਿੱਡੀ ਗੱਲ ਆ। ਤੇ ਕਬੂਤਰ ਕਿੰਨੇ ਛੁੱਟੇ ਹੀ ਹੋਏ? 40?
ਅੱਜ?
ਹਾਂ, 40 ਗਾ ਯਾਰ ਦੁਸਰ ਦੇ ਵਿੱਚ ਕਨੀ।
ਹਾਂ, 40।
ਲਓ ਜੀ, ਬੈਠੇ ਆ ਕੋਠੇ ਤੇ, ਤਾਂ ਕਬੂਤਰ ਕੱਟੀ ਜਾਂਦੇ ਆ, ਬੈਠੀ ਜਾਂਦੇ ਆ ਤੇ ਟਾਈਮ ਵੀ ਲਾਉਣ ਲੱਗਾ। ਦੀਸ਼ੇ ਨੇ ਸਪੈਲ ਕੇ ਦੀ ਥਰਮੋਸ ਚੋਂ ਚਾਹ ਕੱਢ ਕੇ ਪੀਤੀ ਆ ਸਪੈਸ਼ਲ। ਹਵਾ ਚੱਲੀ ਜਾਂਦੀ ਹੈ, ਕਬੂਤਰ ਸਾਰੇ ਇੱਧਰਲੀ ਸਾਈਡ ਨੂੰ ਉੱਡਦੇ ਆ ਬਈ, ਆਹ ਟਾਵਰਾਂ ਵਾਲੀ ਸਾਈਡ ਤੇ ਤਿੰਨ ਟਾਵਰ ਆ ਰਹੇ ਪਿੰਡ 'ਚ। ਟਾਵਰ ਦਿਖਾਈਏ ਤੁਹਾਨੂੰ। ਉਹ ਭਰਾਵਾ ਤਿੰਨ ਹੀ ਆ ਤਾਂ, ਤੇ ਇੱਕ ਟਾਵਰ ਆ ਤੇ ਇੱਕ ਟਾਵਰ ਆ। ਪਿੰਡ ਵੇਖੋ ਕਿੱਡਾ, ਵੇਖੋ ਵੀ ਪਿੰਡ ਕਿੱਡਾ ਯਾਰ, ਬੜਾ ਤਗੜਾ ਪਿੰਡ ਆ, ਬੜਾ ਤਗੜਾ ਯਾਰ ਪਿੰਡ। ਲਓ ਜੀ, ਗੁਰਦੁਆਰਾ ਸਾਹਿਬ ਵੀ ਵੇਖ ਲਓ ਕਿੰਨਾ ਵਧੀਆ ਬਣਾਇਆ। ਤੇ ਇੱਕ ਗੁਰਦੁਆਰਾ ਆ ਰਿਹਾ ਵੀ, ਦੋ ਹੀ ਆ ਗੁਰਦੁਆਰੇ ਤਾਂ ਨਾ।
ਇੱਕ ਉਹ ਨਿੱਕਾ ਉਹ ਕੰਮ।
ਇੱਕ ਉਹ ਆ ਗੁਰਦੁਆਰਾ ਵੀ। ਚਲੋ ਕਰਦੇ ਆ ਅੱਗੇ ਸ਼ੇਅਰ ਤੁਹਾਡੇ ਨਾਲ।
ਅਵੇ ਮੋੜ ਇਹ ਕਬੂਤਰ ਨਹੀਂ ਦਿਸਿਆ ਬਾਈ ਸਾਨੂੰ। ਦੀਪਾ ਲਕੜਾ ਆ ਵੀ ਕਬੂਤਰ ਨਹੀਂ ਦਿਸਿਆ ਬਾਈ ਸਾਨੂੰ। ਜਗਤਾਰ ਘੰਡਾ ਬੰਨਾ ਇਹ ਵੀ ਕਬੂਤਰ ਨਹੀਂ ਦਿਖਿਆ ਬਾਈ ਸਾਨੂੰ। ਆਹ ਕਬੂਤਰ ਨਹੀਂ ਦਿਸੇ ਬਾਈ ਸਾਨੂੰ। ਤੇ ਕਰਿਓ ਗੌਰ, ਸਾਨੂੰ ਦਿਖਾ ਜਾਓ ਬਾਈ ਆ ਕੇ। ਇੱਕ ਇੱਕ ਬੰਦਾ ਆ ਜੇ ਇੱਥੇ ਸਾਡੇ ਕੋਲੇ, ਠੀਕ ਆ ਵੀਰੇ? ਇੱਕ ਇੱਕ ਬੰਦਾ ਆ ਜੇ। 1 ਵਜੇ ਤੋਂ ਟਾਈਮ ਸਟਾਰਟ ਆ ਨਾ, ਤਾਂ ਇਹ 1:30 ਵਜੇ ਤੱਕ।
ਵੇਖੋ ਜੀ, ਉੱਡੀ ਫਿਰਦੀ ਦੂਸਰ। ਟਾਈਮ ਵਾਲੇ ਕਬੂਤਰ ਸਹੀ ਹੋ ਗਏ ਆ।
ਬਈ ਮੋਟਾ ਵੀ ਦੇਖ ਲਾਂਗੇ ਯਾਰ, ਨੀਵੇਂ ਅਗੜਾ ਬਾਲੇ ਉੱਚਾ ਹੈ। ਇਹੀ ਆ ਬਾਈ।
ਦੋ ਕਬੂਤਰ ਸਹੀ ਹੋ ਗਏ ਨਹੀਂ ਟਾਈਮ ਵਾਲੇ।
ਸੱਜਾ ਟੋਕਾ ਲਾ ਲਾ ਮਾੜਾ ਜਿਹਾ ਕੰਡੀ ਜੀ। ਹਾਂ, ਉਹ ਜਦੋਂ ਸਿਰ ਤੇ ਆਉਂਦਾ ਫਿਰ ਤਾਂ ਹੀ ਲਾਉਂਦੇ ਆਗੇ।
ਵੇਖੋ ਬਈ,
ਇੱਕ ਹਵਾ ਨਾਲ ਨਾ ਐਵੇਂ ਤੁਰੇ ਜਾਂਦੇ ਆ, ਐਵੇਂ ਤੁਰੇ ਜਾਂਦੇ ਆ।
ਵੇਖੋ ਬਈ, ਕਬੂਤਰ ਆ ਜਾਂਦੇ ਝੁੰਡ।
ਕੱਲ੍ਹ ਦਾ ਮੈਂ ਕਹਿੰਦਾ ਇਹ ਕਬੂਤਰਾਂ ਦੇ ਨਾਂ ਹੀ ਨਹੀਂ ਲਏ ਹੋਣੇ ਜਿਹੜੇ ਅੱਜ
ਨਹੀਂ ਨਾਲ ਆਈ, ਸਹੀ ਗੱਲ ਆ ਬਈ ਤੇਰੀ।
ਕਬੂਤਰਾਂ ਦੇ ਨਾਂ ਨਹੀਂ ਲਏ ਜਿਹੜੇ ਅੱਜ ਨਹੀਂ ਹਵਾ ਨਾਲ
ਹਵਾ ਚੱਲਦੀ ਕਰਕੇ ਨਾ ਉਹ ਟਾਵਰ ਵਾਲੀ ਸਾਈਡ ਲੈ ਜਾਂਦੀ ਆ ਵਿਚਾਰਿਆਂ ਨੂੰ।
ਇੰਨਾ ਚਿਰ।
ਹੋਰ ਬਈ ਕਿੱਦਾਂ? ਉੱਤਰ ਫਿਰਦੇ ਆ ਮੇਰੇ ਹਿਸਾਬ ਨਾਲ 20 ਕੁ। 4:29 ਹੋ ਗਏ ਆ। ਵੇਖ ਲਓ, 4:29 ਹੋ ਗਏ ਆ ਤੇ ਕਬੂਤਰ ਫਿਰਦੇ ਆ 20-25। ਤੇ ਹਵਾ ਚੱਲਦੀ ਕਈ ਕਰਕੇ ਨਾ ਕਬੂਤਰਾਂ ਦੇ ਕਈ ਵਾਰ ਟਾਈਮ ਲੱਗ ਜਾਂਦਾ। ਪਿੰਡ ਵੱਡਾ ਕਰਕੇ ਦੂਜੇ ਪਾਸੇ ਮਾਰਦੀ ਹਵਾ ਚੱਕ ਕੇ ਪਿੰਡ ਦੇ, ਤੇ ਕਬੂਤਰ ਆ ਜਾਂਦੇ ਆ ਫਿਰ ਟਾਈਮ ਦੇ ਵਿੱਚ। ਕਈ ਮੰਨ ਲਾ ਉੱਚੇ ਬਾਹਲੇ ਬੂਲੇ ਖੜ੍ਹ ਜਾਂਦੇ ਆ ਕਬੂਤਰ, ਲੰਮੇ ਵੀ ਜਾ ਵੜਦੇ ਆ ਵਾਹਨਾਂ ਵੂਹਨਾਂ ਨੂੰ। ਪਿੰਡ ਹੈ ਨਹੀਂ ਨਾ ਕੋਈ ਨੇੜੇ ਬਾਹਲਿਆ, ਫਿਰ ਮੁੜ ਆਉਂਦੇ ਆ। ਤੇ ਬਾਜੀ ਤਾਂ ਤੁਹਾਨੂੰ ਅੱਗੇ ਵੀ ਦੱਸਿਆ ਹੀ, ਅੱਜ ਨਿਬੇੜ ਹੀ ਦੇਣੀ ਇਹਨਾਂ ਨੇ। ਤੇ ਇੱਧਰ ਮੰਡੇਰ ਸਾਹਿਬ ਵੀ ਬੈਠੇ ਆ। ਤੇ ਬਾਕੀ ਫੋਨ ਯਾਰ ਆਪਣੇ ਡਾਊਨ ਹੋ ਗਏ ਆ। ਮੇਰੇ ਵਾਲਾ ਰਹਿ ਗਿਆ 8% ਤੇ ਇਹ ਹੈਗਾ ਮੇਰੇ ਹਿਸਾਬ ਨਾਲ 10% ਇਹ ਤੋਂ ਬਾਅਦ ਕੀ ਪਤਾ ਵੀਡੀਓ ਬਣ ਪਾਵੇ, ਕੀ ਪਤਾ ਨਾ ਬਣ ਪਾਵੇ। ਜੇ ਤਾਂ ਬਣ ਬੁਣ ਗਈ ਤਾਂ ਆਊਗੀ, ਨਹੀਂ ਫਿਰ ਮੁਸ਼ਕਲ ਹੀ ਆਉਣੀ, ਫਿਰ ਇੱਥੇ ਹੀ ਐਂਡ ਸਮਝਿਓ। ਲਓ ਜੀ, ਅੱਜ ਲੱਗੇ ਆਪਾਂ ਵਲੌਗ the and ਕਰਨ। ਤੇ ਤੁਹਾਨੂੰ ਦੱਸਿਆ ਹੀ ਆਪਣਾ ਫੋਨ ਡਾਊਨ ਹੋ ਗਿਆ ਸੀ ਤੇ ਚਾਰਜਰ ਲਾਉਣ ਨੂੰ ਹੈ ਨਹੀਂ ਸੀਗਾ ਆਪਾਂ ਨੂੰ ਕੋਈ ਥਾਂ। ਤੇ ਕਬੂਤਰੀ ਆਪਣੀ ਹਾਰ ਗਈ ਸੀਗੀ ਦੂਸਰ 'ਚ, ਤੇ ਉੱਥੇ 9 ਕਬੂਤਰਾਂ ਦੇ ਵਿੱਚ ਸਾਂਝੀ ਹੋ ਗਈ ਸੀਗੀ। ਤੇ ਮਸਤੀ ਇਹਦੇ ਵਿੱਚ ਫੇਰ ਉਨੀ ਹੀ ਆ ਗਈ ਜਿੰਨੀ ਪਹਿਲਾਂ ਸੀਗੀ। ਦਿਖਾਉਂਦੇ ਤੁਹਾਨੂੰ ਛੱਡ ਕੇ, ਪੂਛਾਂ ਵੀ ਲਾਉਂਦੀ ਥੱਲੇ। ਇਹ ਆਪਣੀ ਕਬੂਤਰੀ ਹਾਰ ਗਈ ਸੀਗੀ ਤੇ ਟਾਂਗੀ ਚਾਟ ਲਈ ਸੀ ਆਪਾਂ। ਤੇ ਹੁਣ ਆਪਾਂ ਫੇਰ ਛੱਡਾਂਗੇ ਇਹਨੂੰ ਬਾਜੀ ਕਿਸੇ ਨਾ ਕਿਸੇ ਪਾਸੇ।
ਦਾਣੇ ਪਏ ਵਿੱਚ। ਉਹ ਵੇਖੋ ਵੀ, ਇੱਧਰ ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ। ਚੱਲ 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 ਚੱਲ, ਇੱਧਰ ਚੱਲ। ਵੇਖੋ ਬਈ, ਚਲੋ ਇੱਥੇ ਹੀ ਕਰਦੇ ਆ ਐਂਡ।